ਸੱਤ ਵਾਰਾਂ ਚਾਹ ਪੀ ਲਈ।
ਹੋਰ?
ਤਿੰਨ ਵਾਰਾਂ ਬੋਤਲਾਂ ਪੀ ਲਈਆਂ ਨੇ।
ਹੋਰ?
ਦੋਵੇਂ ਡੱਬੀਆਂ ਸਿਗਰਟਾਂ ਫੂਕ ਲਈਆਂ ਨੇ।
ਹੋਰ? ਤੇ ਕੰਮ ਭਾਵੇਂ ਟਕੇ ਦਾ ਨਾ ਕੀਤਾ ਹੋਵੇ, ਹੈਂ?
ਕੰਮ ਟਕੇ ਦਾ ਨਹੀਂ ਹੋਇਆ।
ਤਾਰ ਵੀ ਲੁੱਟ ਕੇ ਲਿਆਂਦੀ ਏ।
ਆਖਰ ਝੰਗ ਤੋਂ ਮਿਸਤਰੀ ਆਇਆ, ਐਵੇਂ ਥੋੜ੍ਹੀ ਐ।
ਕੀ ਪਤਾ।
150 ਗਜ ਅਸੀਂ ਤਾਰ ਲਿਆਂਦੀ ਏ ਲੁੱਟ ਕੇ, ਲੁੱਟ ਕੇ।
ਹਾਂ, ਲੁੱਟ ਕੇ।
ਤੇ ਅੱਗੋਂ ਸਾਨੂੰ ਮੋਰ ਪੈ ਗਏ।
ਆਹੋ, ਆਹ ਮਿਸਤਰੀ ਲਿਆਂਦਾ ਜਨਾਬ ਝੰਗ ਤੋਂ ਅਸੀਂ।
ਸੋਲਿੰਗ ਚੈੱਕ ਕਰਾ ਨਾ, ਸੋਲਿੰਗ। ਸੋਲਿੰਗ ਚੈੱਕ ਕਰਾ, ਸੋਲਿੰਗ।
ਨਹੀਂ, ਸੋਲਿੰਗ ਟਸ ਬਣ ਗਈ ਏ, ਪੂਰੀ ਚੱਸ ਆ ਗਈ। ਲਓ ਜੀ, ਆਖਰੀ ਰਸੂਮਾਤ।
ਇਹਨੂੰ ਠੇਕਾ ਦਿੱਤਾ ਹੋਵੇ।
ਹੈਂ?
ਕਿੱਟ ਲਾ ਕੇ ਕਹਵੇ ਕਿ ਮੈਨੂੰ ਯਾਰ।
ਆਖਰੀ ਰਸੂਮਾਤ ਨੇ।
ਹਾਂ।
ਆਹ।
ਕਿਉਂ ਬਈ, ਇੰਜ ਈ ਕਹਿਣਾ ਕਿ ਮੈਨੂੰ ਦਿਹਾੜੀ ਦੇ ਦਿਓ, ਮੈਂ ਘਰ ਜਾਣਾ।
ਲਓ ਜੀ ਭਾਈ, ਕੁਲਫੀਆਂ ਵਾਲਾ ਵੀ ਆ ਗਿਆ ਹੈ, ਜਵੇਦ ਕੁਲਫੀ। ਉਸਤਾਦ ਜੀ, ਕੋਈ ਚੰਗੀ ਕੁਲਫੀ ਖਵਾ ਇਹਨਾਂ ਨੂੰ। ਅੱਛਾ ਭਾਈ।
ਅੱਛਾ, ਇੱਕ ਚੀਜ਼।
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆਪਾਂ ਕਰਦੇ ਆਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਤੇ ਵਲੌਗ ਕੀਤਾ ਆਪਾਂ ਲੇਟ ਸ਼ੁਰੂ, ਟਾਈਮ ਹੋ ਗਿਆ 3 ਦਾ। ਮੈਂ ਕਿਹਾ ਚਲੋ ਹੁਣ ਕਰ ਦਈਏ ਵਲੌਗ ਸ਼ੁਰੂ ਤੇ ਤੁਹਾਨੂੰ ਵਿਖਾਈਏ ਅੱਜ ਦੀ ਰੂਟੀਨ। ਸੋਲਿੰਗ ਹੀ ਲਿਆ ਪੁੱਟ ਤੇ ਬੱਦਲ ਬਣ ਗਿਆ, ਹਰ ਪਾਸੇ ਬੱਦਲ ਬਣਿਆ ਪਿਆ। ਤੂੰ ਗੱਡੀਆਂ ਉਡਾਉਂਦਾ ਰਿਹਾ ਕਰ। ਤੇ ਅਸੀਂ ਸੋਲਿੰਗ ਪੁੱਟ ਬੈਠੇ ਆਂ ਤੇ ਹੁਣ ਇਹਨੂੰ ਕਵਰ ਵੀ ਕਰਨਾ ਤੇ ਇੱਟਾਂ ਵੀ ਲਾਉਣੀਆਂ ਨੇ। ਬੰਦਾ ਇਹ ਨਵਾਂ ਕੰਮ ਸ਼ੁਰੂ ਕੀਤਾ ਇਹਨੇ। ਚੱਲ ਯਾਰ, ਚਲੀਏ, ਸ਼ੁਰੂ ਕਰੀਏ ਗਾ।
ਬਾਪੂ ਤੇਰਾ ਆ ਜਾਂਦਾ।
ਚਲੋ, ਤੇ ਵਿਊ ਵੇਖੋ ਅੱਜ ਕੈਸਾ ਆਂਦਿਆ। ਤੇ ਲਾਉਨੇ ਆਂ ਸੋਲਿੰਗ, ਤੁਹਾਨੂੰ ਦਿਖਾਨੇ ਆਂ ਨਾਲੇ। ਤੇ ਜੁੜ ਕੇ ਰਹਿਣਾ ਤੇ ਵਲੌਗ ਐਂਡ ਤੱਕ ਵੇਖਣਾ।
ਇਹ ਮਿਸਤਰੀ ਕਿੱਥੋਂ ਆਇਆ ਏ?
ਇਹ ਝੰਗ ਚੋਂ ਆਇਆ। ਇਹ ਝੰਗ ਚੋਂ ਆਇਆ।
ਝੰਗ ਮਿਸਤਰੀ ਸਿਆਲਾਂ ਦਾ?
ਇਹ ਝੰਗ ਚੋਂ ਆਇਆ, ਝੰਗ ਚੋਂ।
ਝੰਗ ਚ ਕਿਹੜਾ ਮਸ਼ਹੂਰ ਆ? ਮਿਰਜ਼ਾ ਸਾਹਿਬ? ਨਹੀਂ, ਹੀਰ ਰਾਂਝਾ?
ਹੈਂ?
ਹੀਰ, ਹਾਂ। ਝੰਗ ਦਾ ਕਿਹੜਾ ਕਿੱਸਾ ਮਸ਼ਹੂਰ ਐ?
ਮਿਸਤਰੀ ਮਸ਼ਹੂਰ ਐ, ਹੋਰ ਕੀ।
ਕਿਹੜਾ ਮਿਸਤਰੀ?
ਖਲੀਲ ਨਾ।
ਕਿੱਥੇ ਕਿੱਥੇ ਬੂਟੇ ਲੱਗੇ ਨੇਂ?
ਆਹ ਵੇਖੋ। ਆਹ ਵੇਖੋ ਗੋਹੇ ਵਾਲੀ ਸੋਲੰਗ।
ਨਹੀਂ, ਇਹ ਤੇ ਬੂਟਾ ਬਣਾ ਦੇ ਇੱਕ ਯਾਰ, ਕੋਈ ਡਿਜ਼ਾਈਨ ਪਾ।
ਆਹ ਵੇਖ, ਬਣਾਉਨੇ ਆਂ, ਵਿਚਲੇ ਸੰਨ ਦੇਵਾਂਗੇ ਫੁੱਲ।
ਅੱਛਾ।
ਇਹਨੂੰ ਪੱਠੇ ਨਹੀਂ ਪਾਉਣੇ ਉਹਨਾਂ ਦੇ।
ਤੇ ਵੱਡਾ ਸਾਰਾ ਫੁੱਲ ਦੇਵੀਂ ਨਾ ਵਿੱਚ ਇੱਕ। ਹੈਂ?
ਉਹਨਾਂ ਦੇ ਫੁੱਲ ਦੇਵਾਂਗੇ। ਸ਼ਾਨਿਆ, ਆ ਫੜਾ ਇੱਟਾਂ।
ਯਾਰ ਜਾ ਫੜਾ ਯਾਰ ਇੱਟਾਂ, ਹੁਣ ਤੇਰੀ ਵਾਰੀ ਆ ਗਈ ਹੁਣ।
ਦਾ ਵੇਲਾ ਹੋ ਗਇਆ।
ਆਹੋ। ਮਿਸਤਰੀ ਕਿੰਨੇ ਮਹੀਨੇ ਲਾਉਣਾ ਸੀ?
ਅੱਜ ਦੀ ਦਿਹਾੜੀ ਲੱਗੇ।
3 ਵਜੇ ਦੇ ਲੱਗੇ ਆ।
ਅੱਜ ਦੀ ਦਿਹਾੜੀ ਲੱਗੀ।
ਆਹੋ।
ਦੜੀ ਦੜੀ ਫੁਲਕਿਆਂ ਦੀ ਖਾ ਲਈ।
ਅੱਛਾ।
ਸੱਤ ਵਾਰਾਂ ਚਾਹ ਪੀ ਲਈ।
ਹੋਰ?
ਤਿੰਨ ਵਾਰਾਂ ਬੋਤਲਾਂ ਪੀ ਲਈਆਂ ਨੇ।
ਹੋਰ?
ਦੋ ਡੱਬੀਆਂ ਸਿਗਰਟਾਂ ਫੂਕ ਲਈਆਂ।
ਹੋਰ? ਤੇ ਕੰਮ ਭਾਵੇਂ ਟਕੇ ਦਾ ਨਾ ਕੀਤਾ ਹੋਵੇ, ਹੈਂ?
ਕੰਮ ਟਕੇ ਦਾ ਨਹੀਂ ਹੋਇਆ। ਦਿਹਾੜੀ ਕਮਾਈ ਉਹ ਖਾ ਲਈ।
ਨਹੀਂ, ਉਹ ਸਾਡੇ ਪੱਲੋਂ ਖਾਧੀ ਨਾ।
ਲਗਾ ਮੌਤ ਸਹੀ। 300 ਰੁਪਈਆ ਤੇ ਅਸੀਂ ਉਂਝ ਖਾ ਆਏ ਆਂ। ਦੁਕਾਨ ਤੇ ਗਏ।
ਨਹੀਂ ਤੇ ਜਿਹੜਾ ਅੱਜ ਵੱਡਾ ਕੰਮ ਕਰ ਕੇ ਆਏ ਆਂ, ਉਹਦਾ ਨਹੀਂ ਦੱਸਿਆ ਈ?
9000 ਦੀ ਅਸੀਂ ਆਏ।
9000 ਦੀ ਤਾਰ ਲੁੱਟ ਕੇ ਲਿਆਂਦੀ।
30,000 ਦੀ ਅਸੀਂ ਤਾਰ ਲੈ ਆਂਦੀ।
ਅੱਛਾ।
ਤੇ ਅੱਗੋਂ
ਉਹ ਡਾਕਾ ਕਿੱਥੇ ਮਾਰਿਆ ਨੇ?
ਅੱਗੋਂ ਵੱਡੇ ਚੋਰ ਪੈ ਗਏ ਨੇ, ਉਹ ਲੈ ਗਏ ਨੇ।
ਠੀਕ ਐ।
ਸਾਡੇ ਤੋਂ ਸੀਨੀਅਰ ਆ।
ਮੋਹਰ ਆ ਗਏ ਫਿਰ ਚੋਰਾਂ ਨੂੰ, ਹੈਂ? ਚੋਰਾਂ ਨੂੰ ਮੋਹਰ ਪੈ ਗਈ। ਕਰ ਲਾ ਕੋਈ ਕੰਮ ਟਕੇ ਦਾ ਤੂੰ ਵੀ।
ਸ਼ਾਨਿਆ।
ਆਹੋ, ਕੰਨਾਂ ਤੇ ਈ ਜ਼ੋਰ ਰੱਖਿਆ ਈ।
ਇੱਕ ਇੱਕ ਇੱਟ ਫੜਾ ਯਾਰ।
ਓਏ, ਇਹਨੇ ਕੰਨਾਂ ਤੇ ਈ ਜ਼ੋਰ ਰੱਖਿਆ ਈ, ਕੰਨਾਂ ਤੇ ਈ।
ਆਪ ਕੋਲ ਹੀ ਆ।
ਅੱਛਾ, ਕੰਨ ਇਹਦੇ ਏਡੇ ਏਡੇ ਵੱਡੇ ਸੁਣਾਈ ਨੂੰ ਫਿਰ ਵੀ ਨਹੀਂ ਦਿੰਦਾ।
ਮੈਨੂੰ ਸੁਣਾਈ ਕਿਉਂ ਨਹੀਂ ਦਿੰਦਾ?
ਵਿੱਚ ਰੋੜੇ ਵੀ ਲਾਓ ਨਾ ਛੋਟੇ, ਉਹ ਵੀ ਮਿਕਸ ਕੀਤੀ ਜਾਓ। ਇਹ ਜਨਾਬ ਸੋਲਿੰਗ ਲੱਗ ਰਿਹਾ ਜਾਨਵਰਾਂ ਵਾਸਤੇ।
ਅੱਗੋਂ ਜਿਹੜਾ ਸਾਡੇ ਨਾਲ ਪਤਾ ਨਹੀਂ ਇਹ ਸ਼ਾਨੇ ਹੋਰੀਂ ਕੀ ਕਰੂ ਨੇ।
ਕੀ ਆ?
3 ਦਿਨ ਹੋ ਗਏ ਨੇ, ਪਾਣੀ ਐ ਤੇ ਇੱਕ ਘੁੱਟ ਨਹੀਂ ਪਏ ਦਿੰਦੇ ਉਹ।
ਨਾ ਮੋਦੀ ਪਾਣੀ ਦੇ ਰਿਹਾ ਤੇ ਨਾ ਸ਼ਾਨੇ ਹੋਰੀਂ ਪਾਣੀ ਦੇ ਰਹੇ ਨੇ, ਹੈਂ?
ਪਤਾ ਨਹੀਂ ਪਿਓ ਪੁੱਤ ਕੀ ਕਰੂ ਨੇ।
ਪਾਗਲ ਸਾਹਿਬ।
ਆਹੋ। ਉਹ ਨਾ, ਨਾ ਮੋਦੀ ਪਾਣੀ ਦੇ ਰਿਹਾ ਤੇ ਨਾ ਇਹਦਾ ਪਿਓ ਪਾਣੀ ਦੇ ਰਿਹਾ। ਕੀ ਕਿਹਾ ਛੱਡੀ?
ਮੈਂ ਕਿਹਾ ਮੋਦੀ ਪਾਗਲ ਸਾਹਿਬ ਹੈ।
ਮੋਦੀ ਪਾਗਲ ਹੈ? ਚਲੋ।
ਤਾਰ ਵੀ ਲੁੱਟ ਕੇ ਲਿਆਂਦੀ ਏ।
ਚਲੋ,
ਆਖਰ ਝੰਗ ਤੋਂ ਮਿਸਤਰੀ ਆਇਆ, ਐਵੇਂ ਥੋੜ੍ਹੀ ਹੈ।
ਉਹਨਾਂ ਨੂੰ ਕੀ ਪਤਾ।
150 ਗੱਜ ਅਸੀਂ ਤਾਰ ਲਿਆਂਦੀ ਏ ਲੁੱਟ ਕੇ।
ਹਾਂ, ਲੁੱਟ ਕੇ।
ਤੇ ਅੱਗੋਂ ਸਾਨੂੰ ਮੋਰ ਪੈ ਗਏ।
ਆਹੋ, ਆਹ ਮਿਸਤਰੀ ਲਿਆਂਦਾ ਜਨਾਬ ਝੰਗ ਤੋਂ ਅਸੀਂ। ਹੈਂ,
ਸੋਲੰਗ ਚੈੱਕ ਕਰਾ ਨਾ, ਸੋਲੰਗ ਸੋਲੰਗ ਚੈੱਕ ਕਰਾ, ਸੋਲੰਗ।
ਨਹੀਂ, ਸੋਲਿੰਗ ਟਸ ਬਣ ਗਈ ਏ, ਪੂਰੀ ਚੱਸ ਆ ਗਈ। ਲਓ ਜੀ, ਆਖਰੀ ਰਸੂਮਾਤ।
ਮਿਸਤਰੀ ਵੇਖ ਲਓ, ਇਹਨੂੰ ਠੇਕਾ ਦਿੱਤਾ ਹੋਵੇ ਤੇ ਇੱਕ ਇੱਟ ਲਾ ਕੇ ਕਹਵੇ ਕਿ ਮੈਨੂੰ ਜ਼ਿਆਦਾ ਕਰ ਲੈ।
ਹੈਂ, ਆਖਰੀ ਰਸੂਮਾਤ ਨੇ।
ਹਾਂ, ਕਿਉਂ ਬਈ ਇੰਝ ਹੀ ਕਹਿਣਾ ਕਿ ਮੈਨੂੰ ਦਿਹਾੜੀ ਦੇ ਦਿਓ, ਮੈਂ ਘਰ ਜਾਣਾ।
ਆਹ ਹੋ ਗਿਆ ਜਨਾਬ ਸੋਲਿੰਗ ਫਿੱਟ।
ਕਿਉਂ ਖਿਲਿਆ? ਆਗਾ ਤਾਂ ਤੈਨੂੰ ਠੇਕਾ ਦੇਣਾ ਹੈ, ਦਿਹਾੜੀ ਤੇ ਤੂੰ ਕੰਮ ਨਹੀਂ ਸਹੀ ਕਰਦਾ।
ਆਹੋ, ਚਲੋ ਜੀ, ਹੁਣ ਕਰਦੇ ਆਂ ਚਵਾਈ ਸ਼ੁਰੂ।
ਇਵੇਂ ਦਾ ਨਹੀਂ ਲੈਂਦਾ ਠੇਕਾ ਤੂੰ।
ਡੰਗਰ ਡੁੰਗਰ ਬੰਨ੍ਹ ਲਏ, ਹੁਣ ਕਰਦੇ ਆਪਾਂ ਚਵਾਈ ਸ਼ੁਰੂ। ਲਓ ਜੀ, ਭਾਈ ਕੁਲਫੀਆਂ ਵਾਲਾ ਵੀ ਆ ਗਿਆ ਹੈ, ਜਵੇਦ ਕੁਲਫੀ। ਉਸਤਾਦ ਜੀ, ਕੋਈ ਚੰਗੀ ਕੁਲਫੀ ਖਵਾ ਇਹਨਾਂ ਨੂੰ।
ਅੱਛਾ ਭਾਈ,
ਅੱਛਾ, ਇੱਕ ਚੀਜ਼ ਸੁਣੀ ਨਹੀਂ ਹੋਈ।
ਤੂੰ ਕੀ ਲੈਣਾ?
ਕੁਲਫੀ ਯਾਰ ਕੀ।
ਕੁਲਫੀ, ਕੁਲਫੀ। ਹੋਰ ਉਸਤਾਦ, ਫਿੱਟ ਹੈ?
ਤੂੰ ਸੁਣਾ। ਨਹੀਂ ਯਾਰ।
ਨਹੀਂ, ਮੈਂ ਨਹੀਂ ਖਾਣੀ, ਮੈਂ ਵਿਖਾਉਣੀਆਂ ਨੇ ਬਸ। ਆਹ ਵੀ ਕੁਲਫੀ।
30 ਵਾਲੀ ਇੱਕ ਤੇ ਇੱਕ 20।
ਕਿੰਨੀ ਕਿੰਨੀ ਵਾਲੀ?
ਇੱਕ 30 ਕੀ, ਇੱਕ 30 ਕੀ।
ਲੈ ਵੀ ਖੋਏ ਵਾਲੀਆਂ। ਲਓ ਜੀ, ਟਾਈਮ ਹੋ ਗਿਆ ਹੁਣ ਪੱਠਿਆਂ ਦਾ ਤੇ ਬਾਰਿਸ਼ ਵੀ ਸ਼ੁਰੂ ਹੋ ਗਈ ਆ। ਮੌਸਮ ਕਾਫੀ ਜ਼ਿਆਦਾ ਖਰਾਬ ਹੋ ਗਿਆ ਤੇ ਰੇਤੀ ਮੈਂ ਚੁੱਕ ਲਈ ਆ ਤੇ ਚੱਲਨੇ ਆ ਜਾ ਕੇ ਦਵਾ ਦਵ ਵੱਢਣੇ ਆ ਪੱਠੇ, ਕਿਉਂਕਿ ਬਾਰਿਸ਼ ਦਾ ਕੋਈ ਪਤਾ ਨਹੀਂ, ਜਦੋਂ ਮਰਜ਼ੀ ਤੇਜ਼ ਹੋ ਸਕਦੀ ਆ। ਤੇ ਇਹਤਿਆਤੀ ਸ਼ਾਪਰ ਮੈਂ ਕੋਲ ਰੱਖ ਲਿਆ, ਚਲੋ ਮੋਬਾਈਲ ਉਹ 'ਚ ਪਾ ਲਾਂਗੇ ਤੇ ਦਵਾ ਦਵ ਚੱਲ ਕੇ ਵੱਢੀਏ ਪੱਠੇ ਹੁਣ। ਮੌਸਮ ਜਿਹੜਾ ਨਾ ਚਾਰੋਂ ਪਾਸੇ ਇੱਕੋ ਵਾਂਗੂ ਹੋ ਗਿਆ ਤੇ ਖਰਾਬ ਬਹੁਤਾ, ਬਾਰਿਸ਼ ਵੀ ਆ ਜਾਣੀ ਹੈ। ਲਓ ਜੀ, ਪੱਠੇ ਵੱਢਣੇ ਆ, ਤਕਰੀਬਨ ਵੱਢ ਲਏ। ਥੋੜਾ ਵਿਖਾ ਯਾਰ ਕੈਮਰਾਮੈਨ, ਪੱਠੇ ਵਿਖਾ, ਥੱਲੇ ਨੂੰ ਕਰ। ਤੇ ਪੱਠੇ ਜਿਹੜੇ ਨਾ ਆਪਣੇ ਬਿਲਕੁਲ ਨਾ ਸੁੱਕ ਗਏ ਨੇ। ਹੁਣ ਤੋਂ ਬਾਅਦ ਵੱਢਣ ਦੀ ਕਰਨੇ ਕਿ ਪੈਲੀ ਵਿਹਲੀ ਕਰੀਏ ਕਿ ਦਵਾ ਦਵ ਮੁੜ ਕੇ ਅਗਲੇ ਪੱਠੇ ਹੀ ਬੀਜਣ ਵਾਲੇ ਬਣੀਏ। ਤੇ ਉਧਰੋਂ ਖਾ ਟਰੈਕਟਰ ਵੀ ਆਉਂਦੇ ਆ, ਨਾਲ ਨਾਲ ਲੱਦਣੇ ਆ ਤੇ ਲੱਦ ਕੇ ਖੜਦੇ ਆ ਡੇਰੇ ਤੇ। ਮੌਸਮ ਦਾ ਤੁਹਾਨੂੰ ਸੂਰਤ ਹਾਲ ਪਤਾ ਕਿ ਮਾੜੀ ਮਾੜੀ ਨਾ ਕਣੀਆਂ ਵੀ ਪੈਂਦੀਆਂ ਨੇ, ਕਿਤੇ ਕਿਤੇ ਹੁੰਦਾ ਹੀ ਆ। ਤੇ ਪੱਠੇ ਬਿਲਕੁਲ ਹੀ ਖੁਸ਼ਕ ਹੋਏ ਪਏ ਨੇ ਸਾਰੇ ਤੇ ਵਢੀਣ ਵੀ ਔਖੇ ਡਏ ਨੇ ਸਾਡੇ। ਆਉਂਦੇ ਆਉਂਦੇ ਆਉਂਦੇ। ਚੱਲ।
ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ ਤੇ ਚੱਲਦੇ ਹਾਂ ਹੁਣ ਡੇਰੇ ਤੇ। ਚੱਲ ਕੇ ਕੋਈ ਮਾਲ ਡੰਗਰ ਦਾ ਕਰੀਏ ਤੇ ਉਹਨਾਂ ਨੂੰ ਕਰੀਏ ਅੰਦਰ, ਪੱਠੇ ਪੁੱਠੇ ਖਾਣ ਉਹ। ਲਓ ਜੀ, ਮੱਝਾਂ ਨੂੰ ਕਰਨ ਡਏ ਅੰਦਰ। ਲਓ ਜੀ, ਮੱਝਾਂ ਕਰਤੀਆਂ ਨੇ ਅੰਦਰ ਤੇ ਸ਼ਾਮ ਦਾ ਨਜ਼ਾਰਾ ਹੀ ਵੇਖੋ। ਪਿੱਛੇ ਸੂਰਜ ਗਰੂਬ ਹੋਣ ਲੱਗਾ ਤੇ ਬੱਦਲ ਵੀ ਆ ਤੇ ਸੂਰਜ ਕਿੱਡਾ ਮਾਸ਼ਾਅੱਲਾ ਸੋਹਣਾ ਲੱਗਣ ਡਿਆ। ਤੇ ਆਪਾਂ ਕਰਦੇ ਹਾਂ ਇੱਥੇ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।